ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਪੇਂਟ ਕਰਨ ਤੇ
ਗੋਲਫ ਦੇ ਫੇਰ ਸਾਨੂੰ ਫ੍ਰੀ ਨਾਇਗਰਾ ਦਾ ਟ੍ਰਿਪ ਆਊਗਾ, ਸਪਾਂਸਰ ਹੋਊਗਾ।
ਗੋਲਫ ਬੇਸਮੈਂਟ 'ਚ ਤੇ ਕੰਟਰੈਕਟਰ ਸਾਰੇ ਤਕੜੇ ਆ। ਆਹਾ ਬੰਦਾ ਇੰਡੀਆ ਤੋਂ ਸੱਦਿਆ ਵਾ ਸਪੈਸ਼ਲ, ਤੇ ਇਹਨੂੰ ਇੰਡੀਆ ਦਾ ਤਜਰਬਾ ਪੇਂਟ ਕਰਨ ਦਾ ਕਾਫੀ। ਤੇ ਆਹ ਬਾਈ ਪਹਿਲਾਂ ਤਿੰਨਾਂ ਚਾਰਾਂ ਦੇਸ਼ਾਂ 'ਚ ਪੇਂਟ ਕਰਕੇ ਆਇਆ।
ਭਾਈ ਹੁਣ ਵੀ ਆ।
ਇਹ ਨਿਊਜ਼ੀਲੈਂਡ ਦਾ।
ਓਏ ਓਏ ਓਏ, ਆ ਵੇਖ, ਓਏ ਆ ਵੇਖੋ, ਲੈ ਆ ਵੇਖੋ।
ਆ ਇਹ ਡਰਾਈਵਰ ਸਾਹਿਬ ਆ।
ਓਏ ਹਾਏ ਕਰਨਾ ਭਰਾਵਾ। ਵੇ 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 ਕਿੱਦਾਂ ਆਏ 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 ਆਏ।
ਬਾਕੀ ਨਹੀਂ ਨਹੀਂ
ਓਏ ਆ ਥਾਣੀ ਬਣਾਉਣਾ ਕਾਕਾ।
ਔਰ ਰੋਜਾ ਆਡੇ ਵੀ ਬਣਾਉਣੇ ਆ, ਇਹ ਪਹਿਲਾਂ ਇੱਕ ਵਾਰੀ
ਨਹੀਂ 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 ਨਹੀਂ
ਓਏ ਆਟਾ ਵੇਖੋ ਲੈ।
ਇਹਨਾਂ ਨਹੀਂ ਬੰਦੇ ਇਦਾਂ ਹੀ ਹੁੰਦੇ ਆ।
ਨਹੀਂ
ਓਏ ਆ ਵੇਖੋ, ਆ ਵੇਖੋ।
ਨਹੀਂ ਨਹੀਂ, ਬਾਕੀ ਤਾਂ ਠੀਕ ਆ, ਪੇਂਟ ਕਰਨ ਲੱਗੇ ਐਨਕਾਂ ਕੌਣ ਲਾਉਂਦਾ ਹੁੰਦਾ ਹੈ ਵੇ?
ਉਹ ਨਹੀਂ, ਉਹ ਕਾਲੇ ਨੂੰ ਵੇਖਿਆ ਸੇ। ਉਹ ਮੈਂ ਕਿਹਾ ਮੁੰਡੇ ਦੇ ਅੱਖਾਂ 'ਚ ਕਿਤੇ ਰੰਗ ਨਾ ਨਾ ਪਏ, ਮੁੰਡੇ ਦੇ ਵਿਆਹ ਵੀ ਕਰਾਉਣਾ ਹਜੇ।
ਪੇਂਟ ਕਰਨ ਲੱਗੇ ਐਨਕਾਂ ਕੌਣ ਲਾਉਂਦਾ ਹੁੰਦਾ ਮਾਨ ਸਾਹਿਬ?
ਨਹੀਂ ਯਾਰ, ਰੰਗ ਦਾ ਪ੍ਰੋਟੈਕਸ਼ਨ
ਮਾਨ ਸਾਹਿਬ ਲਾਉਂਦੇ ਆ, ਹੋਰ ਕੋਈ ਲਾਵੇ ਨਾ ਲਾਵੇ।
ਮਾਨ ਸਾਹਿਬ ਲਾਉਣਗੇ ਬਾਈ।
ਅੱਜ ਆਪਾਂ ਕੰਮ ਨਿਬੇੜ ਦੇਣਾ ਸਾਰਾ।
ਇੱਕ ਵਾਰੀ ਗਿੱਲਾ ਗਿੱਲਾ ਫਰਸ਼ ਸਾਰੇ ਇੱਥੇ ਹੀ ਮਾਰ ਦਿਆ ਕਰੋ, ਐ ਵੀ ਤੇ ਮਾਰੀ ਆਇਆ ਕਰੋ। ਲੈ ਗਿੱਲਾ ਗਿੱਲਾ ਮਾਰ ਦਿੰਦੇ।
ਅੱਜ ਆਪਾਂ 10 ਵਜੇ ਤੈਨੂੰ ਨਿਬੇੜ ਦੇਣਾ ਕੰਮ
ਰਾਤ ਦੇ
ਹੈ। ਹਾਂ
ਤੇ ਮਾਮਾ ਹੋਰ ਪਿਆ ਜਾਂਦੇ।
ਹੈ
ਬਾਈ ਤੂੰ ਸਪਰਾਈਟ ਨਾ ਕਰ। ਕੋਈ ਨਹੀਂ ਲਿਆ ਦੇ ਦੇ ਬਾਬਾ।
ਬਾਈ, ਦੋਨੇ ਹੱਥਾਂ ਨਾਲ ਰੂਲਾ ਨਹੀਂ ਚਲਾਉਣਾ ਧਰਮੇ, ਹੰਬ ਗਿਆ ਤਾਂ ਸਾਹ ਲੈ ਲਾ।
ਨਹੀਂ ਨਹੀਂ, ਆਹ ਤਾਂ ਲੈਣਾ ਨਹੀਂ ਹੁਣ।
ਉਹ ਕਰ ਲਾ 2 ਮਿੰਟ ਵੇਟ।
ਓਏ ਲਿਆ ਫੜਾ ਲੈ।
ਬਈ ਇੱਕ ਗੱਲ ਦਾ ਗੌਰ ਰੱਖੀ ਯਾਰ, ਕਿਤੇ ਇਹਦੇ ਚ ਪੈਰ ਨਾ ਰੱਖ ਦੀ ਜਿਹੜੇ ਆ ਪਏ ਆ।
ਤੂੰ ਆਦੇ ਵਿਚਾਰ ਪੇਸ਼ ਕਰੀ ਚੱਲ। ਵਾ
ਲੈ ਬਈ ਵੇਖੋ ਕਿਉਂ ਕੋਚ ਸਾਹਿਬ ਅੱਜ ਸਾਡੇ ਏ ਅੱਜ ਇਹ ਮਿਸ਼ਨ ਸੀਗਾ ਹਨਾ। ਓਏ ਜਸਕਰਨ, ਓਏ ਕਿਉਂ ਲੈ ਪੂਰੀ ਸੇਫਟੀ ਇਕਵਿਪਮੈਂਟ। ਓਏ ਵੇਖ ਮੁੰਡਾ ਆਇਆ, ਉਹ ਜਮਾਂ ਬਾਰਡਰ ਤੋਂ ਡੈਟਰੋਇਟ ਜਮਾਂ ਲੱਗ ਗਿਆ। ਉਹਦੇ ਕਹਿੰਦੇ ਕੱਲਾ ਕੱਲਾ ਦਰਿਆ ਹੀ ਆ ਬਸ।
ਅਮਰੀਕਾ ਤੋਂ ਬਾਈ।
ਦਰਿਆ ਹੀ ਆ ਬਸ, ਦਰਿਆ ਹੀ।
ਉਹ ਪਤਾ ਨਹੀਂ ਰਾਤ ਨੂੰ ਤਰ ਜਾਂਦਾ ਵਾ ਜਾ ਕੇ, ਉਹਦੇ ਕਹਿਣ ਨੂੰ ਸਵੇਰੇ ਇੱਧਰ ਨੂੰ ਭੱਜਿਆ ਆਉਂਦਾ ਵਾ।
ਬਾਈ ਲੋਕ ਕਹਿੰਦੇ Canada 'ਚ ਕੰਮ ਹੈ ਨਹੀਂ ਹੈ।
ਹਾਂ, ਕੰਮ ਤਾਂ ਹੈਗਾ ਕਰਨ ਵਾਲੇ ਲੋਕੀ ਹੈ ਨੀ ਗੇ।
ਆਹ ਵੇਖ ਲੈ ਵੀ ਕੰਮ ਤਾਂ ਹੈਗਾ ਕਹਿੰਦੇ, ਪਰ ਇਹ ਆਏ ਆ ਵੀ ਬਾਹਰ ਨਹੀਂ ਮਿਲਦਾ, ਆਪਦੇ ਘਰੇ ਹੀ ਕਰਨਾ ਪੈਂਦਾ।
ਫ੍ਰੀ ਦਾ ਵਾ ਕੰਮ ਹੈਗਾ ਵਾਧੂ। ਮਿਲਣੀ ਹੈ ਜੀ, ਦਵਾਵਾਂ ਹੀ ਆ।
ਦੁਆਵਾਂ ਵੀ ਕਿਸੇ ਕਿਸੇ ਨੂੰ ਮਿਲਦੀਆਂ ਹੁੰਦੀਆਂ, ਜਿਹੜੀਆਂ ਤੈਨੂੰ ਰਾਤ ਦਿੰਦੇ ਪਏ ਸੀਗੇ।
ਹਾਂਜੀ।
ਧਰਮਾ ਮੈਨੂੰ ਤਾਂ ਬਾਹਲਾ ਹੀ ਲਿਬੜ ਗਿਆ ਹੈ। ਧਰਮੇ, ਕੰਮ ਤਾਂ ਤੂੰ ਇੰਨਾ ਕੀਤਾ ਨਹੀਂ।
ਸਟੈਂਡ ਤੇ ਬੰਦਾ ਆਪ ਨਾਲ ਲੱਗਾ।
ਪ੍ਰੋਫੈਸ਼ਨਲ ਪੇਂਟਰਸ।
ਹੈ।
ਦੋ ਬੰਦੇ ਟਾਈਮ ਨਾਲ ਲੱਗੇ ਹੁਣ ਵਧੀਆ ਨਿਬੜਨਾ। And watch, okay?
Break ਤੋਂ ਬਾਅਦ ਟੀਮ ਫੇਰ ਚੱਲੀ ਆ ਸਾਡੀ।
ਤੂੰ ਚੈੱਕ ਕਰ ਲੈ ਵੀ ਤੂੰ ਕਰ ਸਕਦਾ, ਓਕੇ?
5 ਸਾਲ ਹੋ ਗਏ ਨਾ ਆ ਬੂਟਾਂ ਨੂੰ। 10ਵੀਂ 9ਵੀਂ ਚ ਇੰਡੀਆ ਲਾਏ ਸੀਗੇ 3500 ਦੇ।
ਅੱਛਾ,
ਅੱਗੇ ਨਾਲ ਕੇ ਥੱਲੇ ਕੇ ਚੈੱਕ ਕਰ ਲਓ
ਬਾਟਾ ਗਿਆ ਰੈਟਾ ਗਿਆ।
ਤੇ ਉਦੋਂ ਦੇ ਨਹੀਂ ਸੌਣ ਲੱਗੇ।
ਕਿੰਨਾ ਗੰਦਾ ਵਾ।
ਮੈਂ 3500 ਵਾਲੇ ਟਾਈਮ ਕੱਢਦੇ ਆ, ਤੇਰੇ ਕਹਿਣ ਦਾ ਮਤਲਬ।
ਹਾਂ, ਕੱਢਦੇ ਆ, ਕੱਢਦੇ ਆ, ਕੱਢਦੇ ਆ। ਉਦੋਂ ਵੀਰਪਾਲ ਨੇ ਪੈਸੇ ਭੇਜੇ ਸੀ, ਉਦੋਂ ਲਏ ਸੀਗੇ।
ਅੱਛਾ
ਤੇ ਮੈਂ ਕਹਿੰਦਾ ਜਿੰਨਾ ਵੀ ਕੰਮ ਕੀਤਾ ਮੈਂ Canada 2-2.5 ਸਾਲ ਇਹਨਾਂ ਨੇ ਕੀਤਾ।
ਅੱਛਾ ਅੱਛਾ।
ਜਦੋਂ ਹਾਂ ਸੀ ਇਹ ਪ੍ਰਾਈਮਰ ਵਿੱਚ ਕਹਿੰਦੇ ਨੇ, ਪ੍ਰਾਈਮਰ ਕਹਿੰਦੇ ਆ।
ਉਹਨੇ ਆਹ ਡੱਬਾ ਕਹਿੰਦੇ ਤੈਨੂੰ।
ਇਹ ਗੱਲ ਇਹ ਉਹਨਾਂ ਨਾਲ ਆ।
ਲਓ ਜੀ, ਜਿਹੜਾ ਆਪਣਾ ਪ੍ਰਾਈਮਰ ਵਾਲਾ ਕੋਡ ਆ ਜਿਹੜਾ ਉਹ ਡਨ ਹੋ ਗਿਆ ਸਾਰਾ।
ਪਤਾ ਲੱਗਦਾ ਵੀ ਉਹ ਕਰਕੇ ਗਏ ਆ। ਅਜੇ ਮੈਨੂੰ ਪਤਾ ਲੱਗੂ ਮਾਮਾ ਦੱਸ।
ਟੀ ਬ੍ਰੇਕ ਆ ਗਈ ਵੀ। ਟੀ ਇਹ ਕੀ ਬਈ, ਇਹ ਕੀ ਬਈ, ਬਾਈ ਦੀ ਚਾਹ ਸਪੈਸ਼ਲ ਕਿਵੇਂ ਆਈ?
ਸਮੋਕੋ ਸਮੋਕੋ। ਭਾਈ, ਉਹ ਬਾਈ ਦੀ ਦੂਜੀ ਬਿਨਾ ਮਿੱਠੀ ਵਾਲੇ ਆ ਨਾ।
ਅੱਛਾ,
ਇਹ ਸਮੋਕੋ ਬ੍ਰੇਕ ਆ ਗਈ, ਸਮੋਕੋ।
ਓਕੇ।
ਭਾਈ, ਤੁਹਾਡੀ ਚਾਹ ਆ ਗਈ ਆ।
ਲੈ ਵੀ ਕਹਿੰਦੇ ਕਮਰਾ ਲੱਗ ਗਿਆ ਜਗਣ,
ਇਹ ਤਾਂ ਜਾਊਗਾ।
ਗਿੱਲ ਸਾਹਿਬ ਦਾ ਕਮਰਾ ਜਗਣ ਲੱਗ ਗਿਆ। ਆਹ ਦੇਖੋ ਜੀ, ਆਹ ਨਹੀਂ ਹੋਣੀ ਚਾਹੀਦੀ ਐ, ਦੋਨਾਂ ਹੱਥਾਂ ਨਾਲ ਲੱਗੇ।
ਇਹ ਤਾਂ ਜੇ ਕਰਨਾ ਉਹ ਨਹੀਂ, ਇਧਰੋਂ ਕਾਰਨਰ ਕੱਢਦਾ ਸੀ ਮੈਂ। ਲਓ ਜੀ,
ਦੇਖ ਲਾ ਧਰਮ ਕੋਈ ਮੰਨਦੇ ਨਹੀਂ ਹੈ ਨਾ,
ਤੁਹਾਡੇ ਤਾਂ ਵੱਡੇ ਆ।
ਵੱਡੇ ਆ, ਚੱਲ ਕੋਈ ਨਹੀਂ।
ਲੈ ਇੱਕ ਹੱਥ ਲਾ ਲਿਆ ਆਪਾਂ, ਠੀਕ ਹੈ।
ਲਾਈਟਾਂ ਕਹਿੰਦੇ ਮੂਵੀ ਵਾਲਿਆਂ ਵਾਲੀਆਂ ਆਪਣੇ ਕੋਲੇ ਲਾਈਟਾਂ, ਮੈਂ ਕਿਹਾ ਮੂਵੀ ਵਾਲਿਆਂ ਵਾਲੀਆਂ ਆਪਣੇ ਕੋਲੇ।
ਵਧੀਆ ਕੰਮ ਕਰਨਾ।
ਅੱਛਾ, ਪਾ ਦੇ ਪਾ ਦੇ।
ਹੈਂ?
ਥੱਲੇ ਲੱਗ ਗਈ, ਉਹਦੇ ਬਾਅਦ ਚੋਂ
ਹੈਲੋ ਹੈਲੋ, ਆਹ ਕੰਧ ਰਹਿੰਦੀ ਆ ਕਿ ਹੋਈ ਆ?
ਇਹ ਤਾਂ ਆਪਾਂ ਬਾਹਰ ਦਾ ਆਏ ਨਹੀਂ ਆਪਾਂ ਅਜੇ।
ਬਾਹਰ ਤਾਂ ਆਈ ਨਹੀਂ ਕਾਕਾ।
ਝੌਲਾ ਹੈ ਜਾਲਾ ਬਾਹਰ।
ਬਾਕੀ ਬਈ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਜਾਣੇ, ਤੇ ਮਿਲਦੇ ਹਾਂ ਅਗਲੀ ਵਾਰੀ ਕਿਸੇ ਨਵੇਂ ਵੀਡੀਓ ਦੇ ਵਿੱਚ।